ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਅੱਜ ਜਿਹੜਾ ਸਵੇਰ ਸਵੇਰ ਦਾ ਟਾਈਮ ਆ ਤੇ ਕਿਚਨ 'ਚ ਕੰਮ ਕਾਰ ਚੱਲ ਰਿਹਾ, ਸਵੇਰ ਦੀ ਰੋਟੀ ਪਾਣੀ ਦਾ ਚੱਲ ਰਿਹਾ। ਤੇ ਅੱਜ ਬੱਚਿਆਂ ਦੀ ਫਰਮਾਇਸ਼ ਹੈ ਕਿ ਅਸੀਂ ਖਾਣਾ ਹੈ ਕੱਦੂ ਦਾ ਰਾਇਤਾ। ਤੇ ਰਾਇਤਾ ਵੀ ਜਿਹੜਾ ਵਾ ਤੁਹਾਡੇ ਨਾਲ ਮੈਂ ਅੱਗੇ ਸ਼ੇਅਰ ਕੀਤੀ ਹੈ ਰੈਸਪੀ ਵੀ ਅਸੀਂ ਤੜਕੇ ਵਾਲਾ ਕੱਦੂ ਦਾ ਰਾਇਤਾ ਕਿਸ ਤਰ੍ਹਾਂ ਬਣਾ ਸਕਦੇ ਹਾਂ। ਤੇ ਅੱਜ ਜਿਹੜੀ ਆ ਉਹ ਤੁਹਾਡੇ ਨਾਲ ਮੈਂ ਇੱਕ ਅਲੱਗ ਤਰ੍ਹਾਂ ਦਾ ਰਾਇਤਾ ਜਿਹੜਾ ਬਣਾਉਣਾ ਜਿਹੜਾ ਵਾ ਤੁਹਾਨੂੰ ਦੱਸ ਰਹੀ ਹਾਂ, ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ, ਮੈਂ ਖੁਦ ਬਣਾ ਰਹੀ ਹਾਂ। ਵੀ ਅਸੀਂ ਜਿਹੜਾ ਕੱਦੂ ਆ ਉਹਨੂੰ ਜਿਹੜਾ ਵਾ ਉਬਾਲ ਕੇ ਵੀ ਬਣਾਉਂਦੇ ਆ ਰਾਇਤਾ, ਤੇ ਫਿਰ ਅਸੀਂ ਤੜਕਾ ਲਗਾ ਕੇ ਬਣਾਉਂਦੇ ਆ। ਤੇ ਅੱਜ ਮੈਂ ਤੁਹਾਡੇ ਨਾਲ ਤੀਸਰੀ ਤਰੀਕੇ ਦਾ ਜਿਹੜਾ ਰਾਇਤਾ ਵਾ ਉਹ ਅਸੀਂ ਕਿਸ ਤਰ੍ਹਾਂ ਬਣਾਉਂਦੇ ਆ। ਅਸੀਂ ਬਣਾਵਾਂਗੇ ਦੁੱਧ ਦੇ ਨਾਲ, ਤੇ ਦੁੱਧ ਦੇ ਨਾਲ ਅਸੀਂ ਰਾਇਤਾ ਕਿਸ ਤਰ੍ਹਾਂ ਬਣਾਵਾਂਗੇ ਤੇ ਮੈਂ ਬਣਾਉਣ ਜਾ ਰਹੀ ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਅੱਜ ਦੀ ਵੀਡੀਓ ਤੁਹਾਡੇ ਨਾਲ ਇਹ ਲੈ ਕੇ ਆਏ ਆ ਤੇ ਰੈਸਪੀ ਜਿਹੜੀ ਆ ਉਹ ਮੈਂ ਬਣਾਉਣ ਲੱਗੀ ਆ ਤੇ ਨਾਲ ਜਿਹੜੀ ਆ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਦੀ ਆ। ਤੇ ਜਿਹੜਾ ਕਿਚਨ ਦੇ ਵਿੱਚ ਕੰਮ ਤੇ ਚੱਲ ਹੀ ਰਿਹਾ ਵਾ, ਬੱਚਿਆਂ ਨੂੰ ਅੱਜ ਸੰਡੇ ਆ, ਛੁੱਟੀ ਆ, ਤੇ ਬੱਚੇ ਲੱਗੇ ਆ ਟੀਵੀ ਤੇ, ਤੇ ਮੇਰੀ ਡਿਊਟੀ ਕਿਚਨ 'ਚ। ਤੇ ਆਓ ਤੁਹਾਡੇ ਨਾਲ ਜਿਹੜਾ ਵਾ ਉਹ ਰੈਸਪੀ ਜਿਹੜੀ ਆ ਸ਼ੇਅਰ ਕਰਦੇ ਆ, ਤੇ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ। ਤੇ ਹੁਣ ਆਪਾਂ ਕੀ ਕਰਾਂਗੇ, ਜਿਹੜਾ ਕੱਦੂ ਆ ਉਹਨੂੰ ਜਿਹੜਾ ਵਾ ਉਹ ਚੰਗੀ ਤਰੀਕੇ ਨਾਲ ਜਿਹੜਾ ਵਾ ਪਹਿਲਾਂ ਸਾਫ਼ ਕਰਕੇ ਤੇ ਫਿਰ ਉਹਨੂੰ ਕਰ ਲਾਂਗੇ ਅਸੀਂ ਬਿੱਲੀਕਸ਼। ਇਹਨੂੰ ਸਾਫ਼ ਕਰ ਲਾਂਗੇ ਤੇ ਸਾਫ਼ ਕਰਕੇ ਤੇ ਫਿਰ ਕੱਦੂ ਨੂੰ ਅਸੀਂ ਜਿਹੜਾ ਵਾ ਉਹ ਕੱਦੂਕਸ਼ ਕਰਾਂਗੇ। ਕਿ ਗਰਮੀਆਂ ਦਾ ਹੁਣ ਸੀਜ਼ਨ ਆ ਤੇ ਗਰਮੀ ਦੇ ਵਿੱਚ ਜਿਹੜਾ ਵਾ ਉਹ ਰਾਇਤਾ ਤੇ ਆਮ ਚੱਲਦਾ ਹੈ, ਕਿਉਂਕਿ ਜਿਹੜਾ ਰਾਇਤਾ ਵਾ ਕੱਦੂ ਆ ਤਸੀਰ 'ਚ ਠੰਡਾ ਹੁੰਦਾ ਹੈ। ਤੇ ਸਾਨੂੰ ਵੀ ਤੇ ਬੱਚਿਆਂ ਨੂੰ ਵੀ ਜਿਹੜਾ ਵੱਧ ਤੋਂ ਵੱਧ ਇਹ ਜਿਹੜਾ ਵਾ ਕੱਦੂ ਦਾ ਰਾਇਤਾ, ਜਿਹੜਾ ਕੱਦੂ ਆ ਉਹ ਜ਼ਿਆਦਾ ਯੂਜ਼ ਕਰਨਾ ਚਾਹੀਦਾ ਹੈ। ਦੇਖੋ ਸਾਫ਼ ਹੋ ਗਿਆ, ਇਹਨੂੰ ਮੈਂ ਪਾਣੀ ਦੇ ਨਾਲ ਵਾਸ਼ ਕਰ ਲੈਣੀ ਆ। ਹਾਂਜੀ, ਤੇ ਹੁਣ ਅਸੀਂ ਜਿਹੜਾ ਕੱਦੂ ਨੂੰ ਇੱਥੇ ਜਿਹੜਾ ਵਾ ਉਹ ਬਿੱਲੀਕਸ਼ ਕਰ ਰਹੇ ਹਾਂ। ਇਹਨੂੰ ਚੰਗੀ ਤਰ੍ਹਾਂ ਕੱਦੂ ਨੂੰ ਕਰਕੇ ਬਿੱਲੀਕਸ਼, ਤੁਸੀਂ ਜੋ ਵੀ ਕਹਿੰਦੇ ਹੋ, ਕੱਦੂਕਸ਼ ਕਹਿੰਦੇ ਹੋ, ਬਿੱਲੀਕਸ਼ ਕਹਿੰਦੇ ਹੋ, ਤੇ ਸਾਡੇ ਏਰੀਏ 'ਚ ਬਿੱਲੀਕਸ਼ ਕਹਿੰਦੇ ਨੇ। ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਕਰਕੇ ਤੇ ਜਿਹੜਾ ਕੱਦੂ ਆ ਉਹ ਬਿਲਕੁਲ ਛੋਟੇ ਛੋਟੇ ਹੋਣੇ ਚਾਹੀਦੇ ਆ, ਤੇ ਵਿੱਚੋਂ ਇਹ ਜਿਹੜਾ ਗੁੱਦਾ ਬਚ ਜਾਂਦਾ ਨਾ, ਇਹਨੂੰ ਅਸੀਂ ਯੂਜ਼ ਨਹੀਂ ਕਰਾਂਗੇ। ਤੇ ਦੇਖੋ ਇਹ ਦੋਨੋਂ ਕੱਦੂ ਮੈਂ ਜਿਹੜੇ ਆ ਚੰਗੀ ਤਰ੍ਹਾਂ ਕਰ ਲਏ ਆ। ਤੇ ਇਹਨੂੰ ਹੁਣ ਅਸੀਂ ਕੀ ਕਰਾਂਗੇ, ਇੱਕ ਫਰਾਈ ਪੈਨ ਲੈ ਕੇ, ਕੁਛ ਵੀ ਕੋਈ ਵੀ ਭਾਂਡਾ ਲੈ ਕੇ ਤੁਸੀਂ, ਤੇ ਉਹਦੇ ਵਿੱਚ ਅਸੀਂ ਜਿਹੜਾ ਵਾ ਉਹਨੂੰ ਕੱਦੂ ਜਿਹੜਾ ਬਿੱਲੀ ਕਸ਼ ਕੀਤਾ ਹੈ ਉਹਨੂੰ ਪਾ ਲਵਾਂਗੇ। ਤੇ ਫਿਰ ਇਹਦੇ ਵਿੱਚ ਅਸੀਂ ਕੀ ਕਰਾਂਗੇ, ਦੁੱਧ ਐਡ ਕਰਾਂਗੇ। ਇਹ ਆ ਜੀ ਦੁੱਧ, ਦੁੱਧ ਨੂੰ ਐਡ ਕਰਾਂਗੇ ਤੇ ਅਸੀਂ ਜਿਹੜਾ ਰਾਇਤਾ ਵਾ ਇਹਨੂੰ, ਕੱਦੂ ਆ, ਇਹਨੂੰ ਦੁੱਧ ਵਿੱਚ ਉਬਾਲਾਂਗੇ। ਮੋਸਟਲੀ ਲੋਕ ਜਿਹੜਾ ਪਾਣੀ ਵਿੱਚ ਉਬਾਲਦੇ ਨੇ ਤੇ ਅਸੀਂ ਇਹਨੂੰ ਦੁੱਧ ਵਿੱਚ ਉਬਾਲ ਕੇ ਬਣਾ ਕੇ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਯਮੀ ਰਾਇਤਾ ਬਣਦਾ ਨੇ। ਤੇ ਇਹਨੂੰ ਹੁਣ ਅਸੀਂ ਜਿਹੜਾ ਵਾ ਗੈਸ ਔਨ ਕਰਕੇ ਤੇ ਉਹਦੇ ਉੱਪਰ ਰੱਖ ਲਿਆ ਹੈ ਤੇ ਇਹਨੂੰ ਸਲੋ ਫਲੇਮ ਦੇ ਉੱਤੇ ਅਸੀਂ ਪਕਾਵਾਂਗੇ। ਥੋੜ੍ਹਾ ਚਿਰ ਪਿੱਛੋਂ ਹਿਲਾਉਂਦੇ ਜਾਵਾਂਗੇ ਤੇ ਫਿਰ ਇਹਨੂੰ ਢੱਕ ਕੇ ਪਕਾਵਾਂਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਪਸੰਦ ਆਈ ਹੋਵੇ, ਤੇ ਲਾਈਕ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ। ਜੇ ਤੁਹਾਨੂੰ ਚੰਗਾ ਲੱਗੇ ਤਾਂ ਵੀ ਕਮੈਂਟ ਕਰਿਆ ਕਰੋ, ਨਾ ਹੀ ਚੰਗਾ ਲੱਗੇ ਤਾਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਪੰਜ ਚਾਰ ਮਿੰਟ ਬਾਅਦ ਦੇਖੋ, ਇਹ ਜਿਹੜਾ ਦੁੱਧ ਵਿੱਚ ਰਾਇਤਾ, ਸੌਰੀ, ਕੱਦੂ ਆ, ਉਬਲਣ ਡੈ ਪਿਆ। ਤੇ ਹਾਰਡਲੀ ਜਿਹੜਾ ਵਾ ਅਸੀਂ ਇਹਨੂੰ ਸੱਤ ਅੱਠ ਮਿੰਟ ਇਹਨੂੰ ਪਕਾਉਣਾ ਹੈ। ਤੇ ਤੁਸੀਂ ਜਿਹੜਾ ਵਾ ਦੁੱਧ ਵਾ ਉਹ ਆਪਣੇ ਜਿਹੜੇ ਆ ਕੱਦੂ ਦੇ ਅਕੋਰਡਿੰਗ ਹੀ ਪਾਉਣਾ ਹੈ। ਤੇ ਦੇਖੋ, ਇਹ ਕੱਦੂ ਜਿਹੜਾ ਵਾ ਸੱਤ ਅੱਠ ਮਿੰਟ ਬਾਅਦ ਸੋਫਟ ਹੋ ਗਿਆ ਹੈ। ਥੋੜ੍ਹੇ ਥੋੜ੍ਹੇ ਦੁੱਧ ਇਹਦੇ ਵਿੱਚ ਹੈਗਾ ਹੈ, ਬਿਲਕੁਲ ਨਹੀਂ ਸੁਕਾ ਦੇਣਾ ਤੁਸੀਂ, ਨਹੀਂ ਤੇ ਨੀਚੇ ਲੱਗ ਜਾਏਗਾ। ਤੇ ਇਹਨੂੰ ਹੁਣ ਅਸੀਂ ਜਿਹੜਾ ਵਾ ਪਲੇਟ ਵਿੱਚ ਕੱਢ ਕੇ ਤੇ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਜਿਹੜਾ ਅਸੀਂ ਦੁੱਧ ਵਿੱਚ ਬਣਾਉਂਦੇ ਹਾਂ ਤੇ ਇਹਦਾ ਜਿਹੜਾ ਟੇਸਟ ਆ ਬਹੁਤ ਹੀ ਮਿੱਠਾ ਟੇਸਟ ਆਉਂਦਾ ਹੈ ਤੇ ਵਧੀਆ ਟੇਸਟ ਆਉਂਦਾ। ਤੁਸੀਂ ਇੱਕ ਵਾਰੀ ਬਣਾ ਕੇ ਖਾ ਕੇ ਤਾਂ ਦੇਖਿਓ ਤੇ ਤੁਸੀਂ ਜਿਹੜੇ ਦੂਸਰੇ ਤਰੀਕੇ ਆ ਉਹ ਜਿਹੜੇ ਆ ਉਹ ਬਣਾਉਣੇ ਛੱਡ ਦਓਗੇ। ਤੇ ਹਰ ਕੋਈ, ਬੱਚੇ ਵੀ ਇਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਗਰਮੀਆਂ ਵਿੱਚ ਤਾਂ ਮੋਸਟਲੀ ਹਰ ਰੋਜ਼ ਹੀ ਘਰਾਂ ਵਿੱਚ ਬਣਾਉਂਦਾ ਹੈ। ਤੇ ਇੱਥੇ ਜੀਰੇ ਨੂੰ ਅਸੀਂ ਜਿਹੜਾ ਵਾ ਤਵੇ ਦੇ ਉੱਤੇ ਥੋੜ੍ਹਾ ਜਿਹਾ ਬਰਾਊਨ ਕਰ ਲਵਾਂਗੇ ਤੇ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਕੱਦੂ ਠੰਡਾ ਹੁੰਦਾ ਹੈ ਤੇ ਅਸੀਂ ਜਿਹੜਾ ਦਹੀਂ ਨੂੰ ਆ ਉਹਨੂੰ ਫੈਂਟ ਲਵਾਂਗੇ। ਦਹੀਂ ਜਿਹੜਾ ਬਿਲਕੁਲ ਪਤਲਾ ਹੋਣਾ ਚਾਹੀਦਾ ਹੈ, ਉਹਦੇ ਵਿੱਚ ਜਿਹੜੀਆਂ ਮਤਲਬ ਕਿ ਦਹੀਂ ਦੀਆਂ ਫੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ, ਮੋਟਾ ਮੋਟਾ ਨਹੀਂ ਹੋਣਾ ਚਾਹੀਦਾ, ਬਿਲਕੁਲ ਐਨ ਪਤਲਾ ਸੋਫਟ ਦਹੀਂ ਹੋਣਾ ਚਾਹੀਦਾ। ਤੇ ਫਿਰ ਜਦੋਂ ਅਸੀਂ ਦਹੀਂ ਨੂੰ ਫੈਂਟ ਲਵਾਂਗੇ ਤਾਂ ਉਨੀ ਦੇਰ ਤੱਕ ਜਿਹੜਾ ਸਾਡਾ ਕੱਦੂ ਆ ਉਹ ਠੰਡਾ ਹੋ ਜਾਵੇਗਾ। ਤੇ ਫਿਰ ਅਸੀਂ ਕੀ ਕਰਾਂਗੇ, ਜਦੋਂ ਦਹੀਂ ਫੈਂਟਿਆ ਜਾਵੇਗਾ ਤਾਂ ਅਸੀਂ ਲਵਾਂਗੇ ਜੀ ਪੁਦੀਨਾ। ਪੁਦੀਨਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਅਸੀਂ ਇੰਨਾ ਕੁ ਪੁਦੀਨਾ ਲੈ ਲਵਾਂਗੇ ਤੇ ਉਹਨੂੰ ਕਰਾਂਗੇ ਸਾਫ਼। ਤੇ ਪੁਦੀਨੇ ਨੂੰ ਅਸੀਂ ਇੱਥੇ ਜਿਹੜਾ ਵਾ ਉਹ ਕੱਟ ਕੇ ਪਾ ਲਵਾਂਗੇ ਵਿੱਚ, ਬਿਲਕੁਲ ਬਰੀਕ ਬਰੀਕ ਕੱਟ ਕੇ ਪਾਉਣਾ ਹੈ। ਤੇ ਤੁਸੀਂ ਪੁਦੀਨਾ ਨਹੀਂ ਹੈ ਤੁਸੀਂ ਧਨੀਆ ਵੀ ਐਡ ਕਰ ਸਕਦੇ ਹੋ, ਬਟ ਪੁਦੀਨੇ ਦਾ ਫਲੇਵਰ ਜਿਹੜਾ ਵਧੀਆ ਆਉਂਦਾ ਹੈ। ਪੁਦੀਨਾ ਜਿਹੜਾ ਠੰਡਾ ਹੁੰਦਾ ਹੈ, ਕੱਦੂ ਵੀ ਠੰਡਾ ਹੁੰਦਾ ਹੈ ਤੇ ਖਾਣ 'ਚ ਟੇਸਟੀ ਲੱਗਦਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਇੱਥੇ ਅਸੀਂ ਮਿਕਸ ਕਰ ਲਵਾਂਗੇ।
ਤੇ ਮਿਕਸ ਕਰਨ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ, ਇੱਕ ਪਿਆਜ਼ ਤੇ ਹਰੀ ਮਿਰਚ, ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਤੇ ਨਾਲ ਇਹ ਜਿਹੜਾ ਭੁੱਜਿਆ ਹੋਇਆ ਜੀਰਾ ਸੀਗਾ, ਇਹ ਸਾਬਤ ਜੀਰਾ ਹੀ ਹੈ, ਇਹਨਾਂ ਸਾਰੀ ਚੀਜ਼ਾਂ ਨੂੰ ਵਿੱਚ ਅਸੀਂ ਐਡ ਕਰ ਦੇਵਾਂਗੇ। ਜੇ ਤੁਸੀਂ ਟਮਾਟਰ ਖਾਣਾ ਪਸੰਦ ਕਰਦੇ ਹੋ ਤਾਂ ਉਹ ਵੀ ਐਡ ਕਰ ਸਕਦੇ ਹੋ, ਬਟ ਜਿਹੜੇ ਸਾਡੇ ਬੱਚੇ ਆ ਉਹ ਟਮਾਟਰ ਨਹੀਂ ਲਾਈਕ ਕਰਦੇ, ਤਾਂ ਮੈਂ ਇਹਦੇ ਵਿੱਚ ਨਹੀਂ ਪਾਇਆ। ਤੇ ਇਹਨਾਂ ਸਾਰੇ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਜਿਹੜਾ ਕੱਦੂ ਅਸੀਂ ਦੁੱਧ 'ਚ ਉਬਾਲ ਕੇ ਰੱਖਿਆ ਸੀ, ਉਹ ਠੰਡਾ ਹੋ ਗਿਆ, ਤੇ ਉਹਨੂੰ ਵਿੱਚ ਅਸੀਂ ਐਡ ਕਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਜਿਹੜਾ ਵਾ ਚੰਗੀ ਤਰੀਕੇ ਦੇ ਨਾਲ ਜਿਹੜਾ ਹਿਲਾ ਲਵਾਂਗੇ। ਤੇ ਦੇਖਿਓ ਕਿੱਡਾ ਵਧੀਆ ਇਹ ਜਿਹੜਾ ਰਾਇਤੇ ਦੀ ਰੈਸਪੀ ਬਣ ਕੇ ਤਿਆਰ ਹੋ ਗਈ ਆ। ਇਹ ਆ ਜੀ ਦੁੱਧ ਵਾਲੇ ਕੱਦੂ ਦਾ ਰਾਇਤਾ। ਇੱਕ ਵਾਰੀ ਇਹ ਰੈਸਪੀ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਅੱਗੇ ਮੈਂ ਤੜਕੇ ਵਾਲੇ ਰਾਇਤੇ ਦੀ ਰੈਸਪੀ ਪਾਈ ਸੀਗੀ ਤੇ ਤੁਸੀਂ ਬਹੁਤ ਪਸੰਦ ਕੀਤੀ, ਤੇ ਇਹਨੂੰ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਹੁਣ ਅਸੀਂ ਟੇਸਟ ਅਕੋਰਡਿੰਗ ਜਿਹੜੀ ਇਹਦੇ ਵਿੱਚ ਲਾਲ ਮਿਰਚ ਤੇ ਨਮਕ, ਤੇ ਇਹਦੇ ਵਿੱਚ ਹੋਰ ਅਸੀਂ ਐਡ ਕਰਾਂਗੇ ਜੀ ਇਹ ਕਾਲੀ ਮਿਰਚ ਤੇ ਧਨੀਆ ਪਾਊਡਰ, ਧਨੀਏ ਦਾ ਪਾਊਡਰ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਤੇ ਇਹ ਰਾਇਤਾ ਜਿਹੜਾ ਵਾ ਯੰਮੀ ਯੰਮੀ ਖਾਣ ਵਾਸਤੇ ਬਿਲਕੁਲ ਰੈਡੀ ਹੈ। ਇਹਨੂੰ ਜਿਹੜਾ ਫਰਿੱਜ ਵਿੱਚ ਰੱਖ ਕੇ ਠੰਡਾ ਕਰਕੇ ਖਾਇਓ। ਠੰਡਾ ਠੰਡਾ ਰਾਇਤਾ ਬਹੁਤ ਟੇਸਟੀ ਲੱਗਦਾ ਹੈ। ਤੇ ਨਾਲ ਅਸੀਂ ਇਹਨੂੰ ਪੁਦੀਨੇ ਦੀ ਪੱਤੀਆਂ ਨਾਲ ਗਾਰਨਿਸ਼ ਕਰ ਦਿੱਤਾ, ਤੇ ਦੇਖੋ ਕਿੰਨੀ ਵਧੀਆ ਲੁੱਕ ਕ੍ਰੀਏਟ ਹੋ ਗਈ ਹੈ। ਤੇ ਬਿਲਕੁਲ ਇਹ ਦਸ ਪੰਦਰਾਂ ਮਿੰਟ ਵਿੱਚ ਬਣ ਕੇ ਤੇ ਰੈਡੀ ਹੋ ਗਿਆ ਹੈ, ਤੇ ਐਨ ਲੁੱਕ ਵਾਈਜ਼ ਵੀ ਵਧੀਆ ਲੱਗ ਰਿਹਾ। ਜਿਹੜੀ ਚੀਜ਼ ਦੇਖਣ ਨੂੰ ਵਧੀਆ ਲੱਗਦੀ ਹੈ, ਉਹ ਖਾਣ ਨੂੰ ਵੀ ਵਧੀਆ ਲੱਗਦੀ ਹੈ। ਤੇ ਉਮੀਦ ਕਰਦੇ ਹਾਂ ਕਿ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।